ਤੋਂ ਪਾਣੀ ਦੇ ਮੁੱਦੇ ਤੇ ਹਰਿਆਣਾ ਦੇ CM Nayab Saini ਦਾ ਵੱਡਾ ਬਿਆਨ ਸਾਹਮਣੇ ਆਇਆ। ਉਹਨਾਂ ਨੇ ਕਿਹਾ ਕਿ ਪੰਜਾਬ ਦੇ ਆਗੂਆਂ ਨੂੰ ਪਾਣੀ ਤੇ ਰਾਜਨੀਤੀ ਨਹੀਂ ਕਰਨੀ ਚਾਹੀਦੀ। ਹਰਿਆਣਾ ਪੰਜਾਬ ਦਾ ਛੋਟਾ ਭਰਾ ਹੈ, ਇਹ ਵੀ CM saini ਵੱਲੋਂ ਕਿਹਾ ਗਿਆ ਹੈ। ਤਾਂ ਹਰਿਆਣਾ ਨੂੰ ਪਾਣੀ ਦੇਣਾ ਚਾਹੀਦਾ ਹੈ। CM Nayab Saini ਇਹ ਕਹਿੰਦੇ ਹੋਏ ਨਜ਼ਰ ਆਏ ਨੇ, ਅਸੀਂ ਕੋਈ ਵਾਧੂ ਪਾਣੀ ਨਹੀਂ ਮੰਗ ਰਹੇ, ਅਸੀਂ ਪੀਣ ਵਾਲਾ ਪਾਣੀ ਮੰਗ ਰਹੇ ਹਾਂ, ਨਾ ਕਿ ਸਿੰਚਾਈ ਲਈ। ਜੇਕਰ ਪਾਣੀ ਸਾਨੂੰ ਨਹੀਂ ਦੇਣਗੇ ਤਾਂ ਪਾਕਿਸਤਾਨ ਚਲਾ ਜਾਵੇਗਾ। ਤਾਂ CM Nayab Saini ਵੱਲੋਂ ਇਹ ਬਿਆਨ ਦਿੱਤਾ ਗਿਆ ਹੈ। ਨਾਲ ਹੀ ਉਹ ਕਹਿੰਦੇ ਨਜ਼ਰ ਆਏ ਨੇ ਕਿ ਜਿਨ੍ਹਾਂ ਨੇ ਸਾਡਾ ਖੂਨ ਵਹਾਇਆ ਫਿਰ ਉਹ ਪੰਜਾਬ ਦਾ ਪਾਣੀ ਵਰਤਣਗੇ। ਜੇਕਰ ਪੰਜਾਬ ਨੂੰ ਪਾਣੀ ਦੀ ਲੋੜ ਪਈ ਤਾਂ ਹਰਿਆਣਾ ਪਿੱਛੇ ਨਹੀਂ ਹਟੇਗਾ। ਤਾਂ CM ਮਾਨ ਨੂੰ ਅੱਗੇ ਆ ਕੇ ਸਾਡੇ ਹਿੱਸੇ ਦਾ ਪਾਣੀ ਦੇਣਾ ਚਾਹੀਦਾ ਹੈ। ਤਾਂ ਦੱਸ ਦਈਏ ਕਿ ਥੋੜਾ ਸਮਾਂ ਪਹਿਲਾਂ ਹੀ ਆਲ ਪਾਰਟੀ ਮੀਟਿੰਗ ਕੀਤੀ ਗਈ ਹੈ CM Bhagwant Mann ਦੀ ਅਗਵਾਈ 'ਚ, ਜਿਸ 'ਚ ਪੰਜਾਬ ਦੀਆਂ ਸਾਰੀਆਂ ਪਾਰਟੀਆਂ ਦੇ ਨੁਮਾਇੰਦੇ ਸ਼ਾਮਿਲ ਹੋਏ ਨੇ। ਤੇ ਇਸ ਤੋਂ ਬਾਅਦ ਹੁਣ ਹਰਿਆਣਾ ਦੇ CM Nayab Singh Saini ਦਾ ਵੱਡਾ ਬਿਆਨ ਸਾਹਮਣੇ ਆਇਆ ਹੈ।
के नेताओं से मेरा आग्रह है, मैंने कल भी आग्रह किया था कि वो पंजाब की आवाम की, लोगों के हित में काम करें। इस प्रकार की राजनीति, ये घटिया राजनीति मत करें, क्योंकि गुरुओं की वो धरती है, हम गुरुओं को प्रणाम करते हैं। हरियाणा कोई बाहर का नहीं है, हरियाणा तो उसी का भाग है, वहीं से आया है। और इस प्रकार की राजनीति घटिया स्तर की करनी वो किसी के लिए भी ठीक नहीं है। हम सिंचाई के लिए पानी नहीं था, ये तो जो पानी हमारे पास आ रहा है उसी पानी की हम बात कर रहे हैं। पिछला रिकॉर्ड उठा करके देख लीजिए, पिछले रिकॉर्ड में कब कब कितना कितना पानी वो मिला है, उसी पानी को लेकर के बात कर रहे हैं। और हमने बार बार कहा कि ये प्रकृति का स्रोत है।
ਤਾਂ ਬਿਲਕੁਲ ਪਾਣੀਆਂ ਦੇ ਮੁੱਦੇ ਤੇ ਥੋੜਾ ਸਮਾਂ ਪਹਿਲਾਂ ਹੀ ਪੰਜਾਬ 'ਚ ਮੀਟਿੰਗ ਕੀਤੀ ਗਈ ਹੈ, ਜਿਸ ਦੇ ਵਿੱਚ ਸਾਰੀਆਂ ਪਾਰਟੀਆਂ ਵੱਲੋਂ ਇਕਜੁੱਟਤਾ ਦਿਖਾਈ ਗਈ ਹੈ। ਤਾਂ ਇਸ ਤੇ ਹੁਣ ਹਰਿਆਣਾ ਦੇ CM Nayab Saini ਦਾ ਬਿਆਨ ਸਾਹਮਣੇ ਆਇਆ। ਉਹਨਾਂ ਨੇ ਕਿਹਾ ਹੈ ਕਿ ਹਰਿਆਣਾ ਪੀਣ ਲਈ ਪਾਣੀ ਮੰਗ ਰਿਹਾ ਹੈ, ਕਿਸੇ ਸਿੰਚਾਈ ਲਈ ਨਹੀਂ। ਤੇ ਨਾਲ ਹੀ ਉਹ ਇਹ ਵੀ ਕਹਿੰਦੇ ਨਜ਼ਰ ਆਏ ਨੇ ਕਿ ਹਰਿਆਣਾ ਪੰਜਾਬ ਦਾ ਛੋਟਾ ਭਰਾ ਹੈ ਤੇ ਹਰਿਆਣਾ ਨੂੰ ਜੋ ਪਾਣੀ ਮਿਲਣਾ ਚਾਹੀਦਾ ਹੈ। ਤਾਂ ਅਗਲੀ ਖਬਰ ਦਾ ਰੁਖ ਕਰਦੇ ਹਾਂ। ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਰਾਜੋਆਣਾ ਨਾਲ ਮੁਲਾਕਾਤ ਕੀਤੀ ਹੈ। ਪਟਿਆਲਾ ਜੇਲ੍ਹ 'ਚ ਸਾਰੀ ਮੁਲਾਕਾਤ ਹੋਈ ਹੈ। ਤਾਂ ਦੱਸ ਦਈਏ ਕਿ ਬਲਵੰਤ ਸਿੰਘ ਰਾਜੋਆਣਾ ਪਟਿਆਲਾ ਜੇਲ੍ਹ 'ਚ ਬੰਦ ਨੇ ਤੇ ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਉਹਨਾਂ ਨੂੰ ਮਿਲਣ ਪਹੁੰਚੇ ਨੇ। ਤਾਂ ਦੱਸ ਦਈਏ ਕਿ ਪਿਛਲੇ ਦਿਨੀ ਰਾਜੋਆਣਾ ਨੂੰ ਮੈਡੀਕਲ ਜਾਂਚ ਲਈ ਜੋ ਹੈ ਹਸਪਤਾਲ ਲਿਆਂਦਾ ਗਿਆ ਸੀ। ਪਟਿਆਲਾ ਦੇ ਰਜਿੰਦਰਾ ਹਸਪਤਾਲ 'ਚ ਉਹਨਾਂ ਦਾ ਮੈਡੀਕਲ ਚੈੱਕਅਪ ਹੋਇਆ ਸੀ ਤੇ ਇਸ ਤੋਂ ਬਾਅਦ ਅੱਜ ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਜੋ ਹੈ ਬਲਵੰਤ ਸਿੰਘ ਰਾਜੋਆਣਾ ਨੂੰ ਮਿਲਣ ਪਹੁੰਚੇ ਹੋਏ ਨੇ। ਤਾਂ ਪਟਿਆਲਾ ਜੇਲ੍ਹ ਦੇ ਵਿੱਚ ਮੁਲਾਕਾਤ ਕੀਤੀ ਗਈ ਹੈ, ਜਿੱਥੇ ਕਿ ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਜੋ ਹੈ ਪਹੁੰਚਦੇ ਨੇ ਤੇ ਬਲਵੰਤ ਸਿੰਘ ਰਾਜੋਆਣਾ ਨਾਲ ਮੁਲਾਕਾਤ ਕਰਦੇ ਨੇ। ਤਾਂ ਦੱਸ ਦਈਏ ਕਿ ਪਿਛਲੇ ਦਿਨੀ ਰਾਜੋਆਣਾ ਵੱਲੋਂ ਵੀ ਕੇਂਦਰ ਨੂੰ ਆਪਣੇ ਨਾਲ ਜੁੜੇ ਮਸਲੇ ਤੇ ਜਲਦ ਫੈਸਲਾ ਲੈਣ ਦੀ ਅਪੀਲ ਕੀਤੀ ਗਈ ਸੀ ਤੇ ਇਸ ਵਿਚਾਲੇ ਅੱਜ ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਜੋ ਹੈ ਰਾਜੋਆਣਾ ਨਾਲ ਮੁਲਾਕਾਤ ਕਰਦੇ ਨੇ ਤੇ ਪਟਿਆਲਾ ਜੇਲ੍ਹ ਦੇ ਵਿੱਚ ਸਾਰੀ ਮੁਲਾਕਾਤ ਹੋਈ ਹੈ।
ਤਾਂ ਪਟਿਆਲਾ ਜੇਲ੍ਹ ਦੇ ਵਿੱਚ ਪਹੁੰਚੇ ਨੇ ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ, ਜਿੱਥੇ ਬਲਵੰਤ ਸਿੰਘ ਰਾਜੋਆਣਾ ਨਾਲ ਉਹਨਾਂ ਵੱਲੋਂ ਮੁਲਾਕਾਤ ਕੀਤੀ ਗਈ ਹੈ ਤੇ ਇਸ ਤੇ ਹਰਜਿੰਦਰ ਸਿੰਘ ਧਾਮੀ ਦਾ ਬਿਆਨ ਵੀ ਸਾਹਮਣੇ ਆਇਆ। ਉਹਨਾਂ ਨੇ ਕਿਹਾ ਕਿ ਰਹਿਮ ਦੀ ਪਟੀਸ਼ਨ ਤੇ ਕੇਂਦਰ ਕੋਈ ਫੈਸਲਾ ਨਹੀਂ ਲੈ ਰਿਹਾ। ਤਾਂ ਦੱਸ ਦਈਏ ਕਿ ਪਿਛਲੇ ਦਿਨੀ ਵੀ ਅਪੀਲ ਕੀਤੀ ਗਈ ਸੀ ਰਾਜੋਆਣਾ ਵੱਲੋਂ ਕਿ ਉਹਨਾਂ ਦੀ ਜੋ ਪਟੀਸ਼ਨ ਹੈ ਉਸ ਤੇ ਕੋਈ ਫੈਸਲਾ ਲਿਆ ਜਾਵੇ ਕੇਂਦਰ ਵੱਲੋਂ। ਹਾਲਾਂਕਿ ਅਜੇ ਤੱਕ ਇਸ ਤੇ ਕੋਈ ਫੈਸਲਾ ਨਹੀਂ ਲਿਆ ਗਿਆ ਤੇ ਅੱਜ ਹਰਜਿੰਦਰ ਸਿੰਘ ਧਾਮੀ ਜੋ ਹੈ ਉਹਨਾਂ ਵੱਲੋਂ ਬਲਵੰਤ ਸਿੰਘ ਰਾਜੋਆਣਾ ਨਾਲ ਮੁਲਾਕਾਤ ਕੀਤੀ ਗਈ ਹੈ ਤੇ ਉਹਨਾਂ ਨੇ ਕਿਹਾ ਕਿ ਰਹਿਮ ਦੀ ਪਟੀਸ਼ਨ ਤੇ ਕੇਂਦਰ ਕੋਈ ਫੈਸਲਾ ਨਹੀਂ ਲੈ ਰਿਹਾ ਤੇ ਹੁਣ ਇਸ ਮਸਲੇ ਨੂੰ ਅਕਾਲ ਤਖਤ ਸਾਹਿਬ ਅੱਗੇ ਚੁੱਕਿਆ ਜਾਵੇਗਾ।
ਸੁਨੇਹਾ ਪਹੁੰਚਿਆ ਸੀ ਕਿ ਮੇਰੀ ਮੁਲਾਕਾਤ ਕਰਕੇ ਜਾਓ। ਹੁਣ ਅਸੀਂ ਸਾਰੇ 4 ਮੈਂਬਰ ਸਾਹਿਬਾਨ ਅਸੀਂ ਮੀਟਿੰਗ ਕਰਕੇ ਆਏ ਉਹਨਾਂ ਦੇ ਨਾਲ, ਤੇ ਉਹਨਾਂ ਨੇ ਆਪਣੀਆਂ ਸਾਰੀਆਂ ਭਾਵਨਾਵਾਂ ਜਿਹੜੀਆਂ ਸਾਨੂੰ ਕਨਵੇ ਕੀਤੀਆਂ ਤੇ ਉਹਦੇ ਅਕੋਰਡਿੰਗਲੀ ਉਹ ਕਹਿੰਦੇ ਮੈਨੂੰ ਇੱਕੋ ਹੁਣ ਤੁਹਾਡੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਇੱਕ ਰੋਸ ਨਾ ਕਹਿ ਲਈਏ ਕਿ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਕਿ ਯਾਰ ਕਿੰਨਾ ਕੁ ਚਿਰ 14 ਸਾਲ ਹੋ ਗਏ ਤੁਸੀਂ ਇੱਕ ਪਟੀਸ਼ਨ ਤੇ ਫੈਸਲਾ ਨਹੀਂ ਕਰਵਾ ਸਕੇ। ਤੇ ਮੈਂ ਸਮਝਦਾ ਵੀ ਸੈਂਟਰ ਸਰਕਾਰ ਵੀ ਇੰਨੀ ਆਪਣੇ ਚੁੱਪ ਕਰਕੇ ਬੈਠੀ ਆ ਕਿ ਅਸੀਂ ਪਹਿਲਾਂ 11 ਮੈਂਬਰੀ ਕਮੇਟੀ ਬਣਾਈ, ਚਲੋ ਸਮੁੱਚੇ ਬੰਦੀ ਸਿੰਘਾਂ ਲਈ ਸੀ। ਉਦੋਂ ਬਾਅਦ 5 ਮੈਂਬਰੀ ਕਮੇਟੀ ਸ਼੍ਰੀ ਅਕਾਲ ਤਖਤ ਸਾਹਿਬ ਨੇ ਬਣਾਈ, ਜਿਹਦੇ ਵਿੱਚ ਮੇਰੇ ਤੋਂ ਇਲਾਵਾ ਭਾਈ ਬਰਜਿੰਦਰ ਸਿੰਘ ਜੀ, ਸਰਦਾਰ ਬਰਜਿੰਦਰ ਸਿੰਘ ਜੀ ਹਮਦਰਦ, ਡਾਕਟਰ ਸਾਹਿਬ ਅਜੀਤ ਹਮਦਰਦ ਗਰੁੱਪ ਦੇ MD ਸਾਹਿਬ, ਨਾਲ ਭਾਈ ਰਾਜੋਆਣਾ ਸਾਹਿਬ ਜੀ ਦੀ ਭੈਣ ਬੀਬੀ ਕਮਲਦੀਪ ਕੌਰ ਜੀ, ਨਾਲ ਸਰਦਾਰ ਹਰਮੀਤ ਸਿੰਘ ਜੀ ਕਾਲਕਾ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਤੇ ਨਾਲ ਸਰਦਾਰ ਬੇਸਾ ਸਿੰਘ ਬਟੋਹਾ। ਅਸੀਂ ਬੜੀ ਪਹੁੰਚ ਕੀਤੀ ਤੇ ਕਈ ਵਾਰੀ ਮੈਨੂੰ ਵੀ ਬੌਣਾ ਲੱਗ ਪੈਂਦਾ, ਕਈ ਵਾਰੀ ਮੋਹਰਲੇ ਜਿਹੜੇ ਕਿਸੇ ਨੂੰ ਆਪਣੇ ਜਲੀਲ ਕਰਨਾ ਹੋਵੇ ਤੇ ਕੋਈ ਜਵਾਬ ਹੀ ਨਹੀਂ ਦੇਣਾ। ਤੇ ਐਡੀ ਵੱਡੀ ਕਨਸਟੀਟਿਊਸ਼ਨਲ ਬਾਡੀ ਸੀ ਤੇ ਅਕਾਲ ਤਖਤ ਦੀ ਸਰਪ੍ਰਸਤੀ ਦੇ ਵਿੱਚ ਇਹ ਕਮੇਟੀ ਬਣੀ। ਸਾਨੂੰ ਇੱਕ ਵਾਰੀ ਟਾਈਮ ਮਿਲਿਆ ਡੋਵਾਲ ਸਾਹਿਬ ਨੇ, ਆਨਰੇਬਲ ਜਿਹੜੇ ਡਿਫੈਂਸ ਦੇ ਇਹਨਾਂ ਦੇ ਐਡਵਾਈਜ਼ਰ ਆ, ਪਰ ਸਵੇਰ ਨੂੰ ਮੀਟਿੰਗ ਸੀ, ਰਾਤ ਨੂੰ ਜਵਾਬ ਆ ਗਿਆ। ਤੇ ਹੁਣ ਭਾਈ ਰਾਜੋਆਣਾ ਸਾਹਿਬ ਕਹਿੰਦੇ ਵੀ ਮੇਰਾ ਇੱਕੋ ਹੀ ਤੁਹਾਨੂੰ ਕਹਿਣਾ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਿ ਮੇਰੀ ਜਿਹੜੀ ਤੁਸੀਂ ਪਟੀਸ਼ਨ ਪਰਾਈ ਤੁਸੀਂ 14 ਸਾਲ ਦੇ ਵਿੱਚ ਉੱਤੇ ਕੋਈ ਫੈਸਲਾ ਨਹੀਂ ਕਰਵਾ ਸਕੇ, ਤੇ ਸਰਕਾਰ ਤੇ ਵੀ ਉਹ ਆਪਣਾ ਰੰਜ ਜ਼ਾਹਰ ਕਰਦੇ ਆ ਕਿ ਐਡੀ ਵੱਡੀ ਸਾਡੀ constitutional elected body Shiromani Gurdwara Prabandhak committee ਤੇ ਦੋ ਵਾਰੀ ਆਪਾਂ ਸੁਪਰੀਮ ਕੋਰਟ ਨੂੰ ਮੂਵ ਹੋ ਗਏ ਆ ਤੇ ਫਿਰ ਕਿਉਂ ਨਹੀਂ ਫੈਸਲਾ ਹੋ ਰਿਹਾ। ਤੇ ਇਸ ਕਰਕੇ ਹੁਣ ਉਹਨੇ ਆਪਣੀਆਂ ਭਾਵਨਾਵਾਂ ਜ਼ਾਹਰ ਕੀਤੀਆਂ।
ਪ੍ਰਧਾਨ ਜੀ, ਲੈਟਰ,
ਅਸੀਂ ਬੈਠਾਂਗੇ, ਬੈਠ ਕੇ ਸਾਰਿਆਂ ਨਾਲ ਸਲਾਹ ਕਰਾਂਗੇ, ਕਰਕੇ ਫਿਰ ਜੋ ਅਗਲੀ ਰਣਨੀਤੀ ਹੋਈ ਉਹਦੇ ਬਾਰੇ ਤੁਹਾਡੇ ਸਾਰਿਆਂ ਨੂੰ।
ਪ੍ਰਧਾਨ ਜੀ, ਲੈਟਰ ਨਾਲ ਲਿਖ ਆਪਣੇ ਹੱਥੋਂ ਲਿਖ ਕੇ ਦਿੱਤਾ ਤੁਹਾਡਾ ਲੈਟਰ, ਥੋੜਾ ਜ਼ਿਕਰ ਕਰ ਦਿਓ ਵੀ ਆਪ ਦਿੱਤਾ
ਮੈਂ ਇਹਦਾ ਹਾਲੇ ਕੁਝ ਨਹੀਂ ਕਹਿਣਾ ਚਾਹੁੰਦਾ ਕਿਉਂਕਿ ਮੈਂ ਨਾ ਹਾਲੇ ਪੜ੍ਹੀ ਆ ਤੇ ਨਾ ਮੈਂ ਇਹਦੇ ਹਾਲੇ ਕੁਝ ਤੁਹਾਡੇ
ਉਹ ਤੁਹਾਡਾ। ਅੱਛਾ ਜੀ।
ਜਦ ਪਾਣੀ ਦੇ
ਬਹੁਤ ਬਹੁਤ ਚੜ੍ਹਦੀ ਕਲਾ 'ਚ ਆ। ਅੱਖਾਂ ਦੀ ਉਹਨਾਂ ਨੂੰ ਪ੍ਰੋਬਲਮ ਸੀਗੀ ਉਹ ਪਹਿਲਾਂ ਚੈੱਕ ਹੋਈਆਂ ਸੀ ਇੱਥੇ ਸਿਵਲ ਹਸਪੀਟਲ ਚੋਂ, ਫਿਰ ਉਹਨੇ ਰੈਫਰ ਕੀਤਾ ਰਜਿੰਦਰਾ ਹਸਪੀਟਲ। ਕੁਛ ਤਾਂ ਉਹਨਾਂ ਦੀ ਪਿੱਛੋਂ ਅੱਖ ਦੇ ਵਿੱਚ ਉਹ ਕਹਿੰਦੇ ਮੈਨੂੰ ਸਮੱਸਿਆ ਆ, ਤੇ ਉਹ ਕੱਲ੍ਹ ਚੈਕਿੰਗ ਲਈ ਗਏ ਸੀ ਤੇ ਸ਼ਾਇਦ ਉਹ ਪੀਜੀਆਈ ਦਾ ਮੇਰਾ ਖਿਆਲ ਉਹਨਾਂ ਦਾ ਪ੍ਰੋਪਰ ਟਰੀਟਮੈਂਟ ਹੋਣਾ ਉੱਥੇ ਜਾ ਕੇ। ਉਹ ਮੈਂ ਮਹਿਸੂਸ ਕਰਦਾ ਸਾਡੇ 'ਚ ਮੈਨੂੰ ਤਾਂ ਕੋਈ ਜਲਾਲ ਵਾਲਾ ਐਡਾ ਚਿਹਰਾ ਦੀਦਾ ਹੀ ਨਹੀਂ। ਅਸੀਂ ਮੁਲਾਕਾਤ ਕਰਕੇ ਆਏ ਆ ਚੜ੍ਹਦੀ ਕਲਾ ਦੇ ਵਿੱਚ।
ਪ੍ਰਧਾਨ ਜੀ, ਕੇਂਦਰ ਪ੍ਰਧਾਨ ਜੀ।
ਕੇਂਦਰ ਸਰਕਾਰ ਉਹ ਤਾਂ ਸਾਰਿਆਂ ਨੂੰ ਸੱਦ ਲੈਂਦੇ ਆ, ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਪਤਾ ਨਹੀਂ ਕਿਹੜਾ ਭੈ ਆਉਂਦਾ ਵੀ ਏਡੀ ਵੱਡੀ ਇਲੈਕਟਡ ਕਨਸਟੀਟਿਊਸ਼ਨਲ ਬਾਡੀ ਆ, ਟਾਈਮ ਦੇਣ ਨੂੰ ਤਿਆਰ ਨਹੀਂ। ਤੇ ਜਿਹੜੇ ਲੋਕ ਉਹ ਕਮਰ ਸਾਡੇ ਤੇ ਤੰਜ ਕੱਸਦੇ ਆ ਵੀ ਜੀ ਸ਼੍ਰੋਮਣੀ ਕਮੇਟੀ ਸੰਸਥਾ ਬੌਣੀ ਬਹੁਤ ਕਰਦੀ ਸੀ। ਸ਼੍ਰੋਮਣੀ ਕਮੇਟੀ ਨਾ ਪਹਿਲਾਂ ਬੌਣੀ ਸੀ, ਨਾ ਅੱਜ ਬੌਣੀ ਤੇ ਨਾ ਬੌਣੀ ਹੋਣੀ ਆ।
ਤਾਂ ਅੱਗੇ ਰੁਖ ਕਰਦੇ ਹਾਂ ਪਹਿਲਗਾਮ ਅੱਤਵਾਦੀ ਹਮਲੇ ਦਾ। ਪਹਿਲਗਾਮ ਅੱਤਵਾਦੀ ਹਮਲੇ ਤੇ ਐਨਆਈਏ ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਹੈ। ਪਹਿਲਗਾਮ ਹਮਲੇ ਦੀ ਮੁੱਢਲੀ ਜਾਂਚ ਰਿਪੋਰਟ ਤਿਆਰ ਹੈ। ਤਾਂ ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਹੈ ਕਿ ਐਨਆਈਏ ਜੋ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ, ਦੱਸਿਆ ਜਾ ਰਿਹਾ ਹੈ ਕਿ ਇਸ ਹਮਲੇ ਦੀ ਮੁੱਢਲੀ ਜਾਂਚ ਰਿਪੋਰਟ ਤਿਆਰ ਕਰ ਲਈ ਗਈ ਹੈ। ਨਾਲ ਹੀ ਲਸ਼ਕਰ, ਆਈਐਸਆਈ, ਪਾਕ ਫੌਜ ਦੀ ਸਾਜ਼ਿਸ਼ ਦੇ ਜੋ ਹੈ ਸਬੂਤ ਮਿਲੇ ਨੇ। ਤਾਂ ਸੂਤਰਾਂ ਦੇ ਹਵਾਲੇ ਤੋਂ ਇਹ ਵੀ ਖਬਰ ਹੈ, ਐਨਆਈਏ ਨੇ ਲਗਭਗ 150 ਲੋਕਾਂ ਦੇ ਬਿਆਨ ਦਰਜ ਕੀਤੇ ਨੇ ਤੇ ਮੁੱਢਲੀ ਜਾਂਚ ਰਿਪੋਰਟ ਵਿੱਚ ਪੀਓਕੇ ਦਾ ਜ਼ਿਕਰ ਵੀ ਕੀਤਾ ਗਿਆ। ਪੀਓਕੇ 'ਚ ਆਪਣੇ ਹੈਂਡਲਰਾਂ ਦੇ ਸੰਪਰਕ 'ਚ ਸਨ ਜੋ ਅੱਤਵਾਦੀ ਜਿਨ੍ਹਾਂ ਵੱਲੋਂ ਇਸ ਹਮਲੇ ਨੂੰ ਅੰਜਾਮ ਦਿੱਤਾ ਗਿਆ। ਤਾਂ ਇਹ ਵੀ ਸੂਤਰਾਂ ਦੇ ਹਵਾਲੇ ਤੋਂ ਜਾਣਕਾਰੀ ਮਿਲੀ ਹੈ। ਹਮਲੇ 'ਚ ਓਵਰਗਰਾਊਂਡ ਵਰਕਰਾਂ ਦੀ ਭੂਮਿਕਾ ਜੋ ਹੈ ਉਹ ਵੀ ਦੱਸੀ।